ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ੍ਰੀ ਹਜ਼ੂਰ ਸਾਹਿਬ ਕੱਲ੍ਹ 24 ਔਰ 25 ਜਨਵਰੀ ਦਿਨ ਸ਼ਨੀਵਾਰ ਐਤਵਾਰ ਨੂੰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਗੁਰਪੁਰਬ ਦੀ ਸ਼ਤਾਬਦੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ 350 ਸਾਲਾ ਗੁਰਤਾ ਗੱਦੀ ਗੁਰਪੁਰਬ ਦੀ ਸ਼ਤਾਬਦੀ ਦੇ ਸਮਾਗਮ ਬਹੁਤ ਵੱਡੀ ਪੱਧਰ ਤੇ ਉਤਸ਼ਾਹ ਨਾਲ ਮਨਾਏ ਜਾ ਰਹੇ ਆ। ਮੁੱਖ ਰੂਪ ਦੇ ਵਿੱਚ ਮਹਾਰਾਸ਼ਟਰ ਦੀ ਸਰਕਾਰ ਔਰ ਇੱਥੋਂ ਦੇ ਮੁੱਖ ਮੰਤਰੀ ਸ੍ਰੀ ਦਵਿੰਦਰ ਫੜਨਵੀਸ ਜੀ, ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦਾ ਸਮੁੱਚਾ ਪ੍ਰਬੰਧ, ਸਮੁੱਚੀਆਂ ਸਿੱਖ ਸੰਗਤਾਂ ਗੁਰੂ ਨਾਨਕ ਨਾਮ ਲੇਵਾ, ਜਿਹਦੇ ਵਿੱਚ ਸਾਡੇ ਸਮਾਜ ਵਿੱਚੋਂ ਵਣਜਾਰਾ ਸਮਾਜ, ਸਿਕਲੀਗਰ ਸਮਾਜ, ਸਿੰਧੀ ਸਮਾਜ, ਬਾਲਮੀਕੀ ਸਮਾਜ, ਵਾਰਕਰੀ ਸੰਪਰਦਾਇ ਭਗਤ ਨਾਮਦੇਵ ਜੀ ਦੀ ਔਰ ਇਸੇ ਤਰ੍ਹਾਂ ਸਿਕਲੀਗਰ ਵੱਡੀ ਗਿਣਤੀ ਦੇ ਵਿੱਚ ਸਿੰਧੀ ਸਮਾਜ ਜਿਹੜੇ ਲੱਖਾਂ ਦੀ ਗਿਣਤੀ ਦੇ ਵਿੱਚ ਇਹਨਾਂ ਸਮਾਗਮਾਂ ਦੇ ਵਿੱਚ ਆ ਕੇ ਹਾਜ਼ਰੀਆਂ ਭਰ ਰਹੇ ਆ। ਔਰ ਹੁਣੇ-ਹੁਣੇ ਸਾਡੇ ਨਾਲ ਮਹਾਰਾਸ਼ਟਰ ਦੇ ਵਿਸ਼ੇਸ਼ ਮੰਤਰੀ ਸ੍ਰੀ ਗਿਰੀਸ਼ ਮਹਾਜਨ ਜੀ, ਜਿਨ੍ਹਾਂ ਦਾ ਇਹਨਾਂ ਸ਼ਤਾਬਦੀ ਸਮਾਗਮਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਔਰ ਉਹ ਅੱਜ ਤੋਂ ਹੀ ਇੱਥੇ ਇਹਨਾਂ ਸਮਾਗਮਾਂ ਲਈ ਪਹੁੰਚੇ ਆ। ਸਾਰੇ ਪ੍ਰਬੰਧ ਉਹਨਾਂ ਨੇ ਆਪਣੀ ਦੇਖ ਰੇਖ ਦੇ ਵਿੱਚ ਕਰਾਉਣੇ ਆ ਔਰ 24 ਨੂੰ ਵੀ ਔਰ 25 ਨੂੰ ਵੀ। 24 ਨੂੰ ਕੱਲ੍ਹ ਤੋਂ ਲਗਭਗ 12 ਵਜੇ ਤੋਂ ਸਮਾਗਮਾਂ ਦੀ ਆਰੰਭਤਾ ਹੋ ਜਾਣੀ ਹੈ। 25 ਨੂੰ ਸੁਬਾਹ ਤੋਂ ਹੀ 8 ਵਜੇ ਤੋਂ ਲੈ ਕੇ ਸ਼ਾਮ ਦੇ 10 ਵਜੇ ਤੱਕ ਇਹ ਸਮਾਗਮ ਸਤਿਗੁਰੂ ਮਹਾਰਾਜ ਸ੍ਰੀ Guru Granth Sahib Ji ਦੀ ਛਤਰ ਛਾਇਆ ਹੇਠ ਜਾਰੀ ਰਹਿਣਗੇ। ਸੋ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ। ਆ ਹੁਣ ਸਾਡੇ ਮੰਤਰੀ ਸ੍ਰੀ ਗਿਰੀਸ਼ ਮਹਾਜਨ ਜੀ ਦੇ ਨਾਲ ਇਹਨਾਂ ਪ੍ਰੋਗਰਾਮਾਂ ਬਾਰੇ ਆਪ ਜੀ ਵਿਚਾਰ ਕਰੋ।
ਜੀ ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ? ਬਹੁਤ ਵੱਡੇ ਪੱਧਰ ਤੇ ਸ਼ਤਾਬਦੀ ਸਮਾਗਮ ਹੋ ਰਹੇ ਨੇ, ਵੱਡਾ ਵੱਡਾ ਉਪਰਾਲਾ ਹੈ ਸਰਕਾਰ ਵੱਲੋਂ। ਕੀ
सरकार की तरफ से पूरी तैयारी की गई है। 350वीं शहीदी शताब्दी का कार्यक्रम, इसका आयोजन यहाँ पर किया है। पहले भी मुंबई में इस कार्यक्रम का आयोजन किया गया था और यहाँ पर तो बहुत बड़े पैमाने, बहुत बड़ी ताकत सरकार ने भी लगा दी है, हमारे कार्यकर्ताओं ने भी लगा दी है। और कल और परसों 2 दिन ये कार्यक्रम होने जा रहा है। इसमें यूपी के मुख्यमंत्री भी आ रहे हैं, माननीय अमित भाई शाह ये भी आ रहे हैं, पंजाब के मुख्यमंत्री भी आ रहे हैं, हरियाणा के मुख्यमंत्री आ रहे हैं। मुझे लगता है पहली बार इतना बड़ा कार्यक्रम नांदेड़ में होने जा रहा है, विशेष रूप से महाराष्ट्र में भी होने जा रहा है।
ਬਾਬਾ ਜੀ, ਕਿਵੇਂ ਦਾ ਦੇਖਦੇ ਹੋ ਉਪਰਾਲਾ ਇੰਨੇ ਵੱਡੇ ਪੱਧਰ ਦੇ ਉੱਤੇ, ਜਿੱਥੇ ਸਿੱਖ ਵਸੋਂ ਬਹੁਤ ਘੱਟ ਹੈ, ਪਰ ਉਸ ਦੇ ਬਾਵਜੂਦ ਵੀ ਸ਼ਤਾਬਦੀ ਵੱਡੇ ਪੱਧਰ ਤੇ ਮਨਾਈ ਜਾ ਰਹੀ ਹੈ?
7 ਦਸੰਬਰ ਨੂੰ ਨਾਗਪੁਰ ਦੇ ਵਿੱਚ ਇਹ ਸਮਾਗਮ ਹੋਏ ਸਨ ਔਰ ਲੱਖਾਂ ਦੀ ਗਿਣਤੀ ਵਿੱਚ, ਔਰ ਇੱਧਰ ਦੀ ਸੰਗਤ ਗੁਰੂ ਨਾਨਕ ਨਾਮ ਲੇਵਾ ਸੰਗਤ ਨੇ ਲੱਖਾਂ ਦੀ ਗਿਣਤੀ ਵਿੱਚ ਹਾਜ਼ਰੀ ਭਰੀ, ਸਹਿਯੋਗ ਦਿੱਤਾ। ਔਰ ਇੱਥੇ ਲਗਭਗ 12-13 ਜ਼ਿਲ੍ਹਿਆਂ ਦੀ ਸੰਗਤ, ਇਹ ਮਰਾਠਵਾੜਾ ਵੱਜਦਾ, ਜਿਵੇਂ ਪੰਜਾਬ ਦੇ ਤਿੰਨ ਹਿੱਸੇ ਆ, ਮਾਝਾ, ਮਾਲਵਾ, ਦੁਆਬਾ, ਮਹਾਰਾਸ਼ਟਰ ਦੇ ਵੀ ਤਿੰਨ ਹਿੱਸੇ ਆ।
ਜਿਹੜਾ ਨਾਗਪੁਰ ਦਾ ਏਰੀਆ, ਉੱਥੋਂ ਦੇ 10-12 ਜ਼ਿਲ੍ਹੇ, ਉਹਨੂੰ ਵਿਦਰਭ ਕਹਿੰਦੇ ਆ। ਮਰਾਠਵਾੜਾ ਦੇ 15 ਜ਼ਿਲ੍ਹੇ, 10 ਤੋਂ 15 ਜ਼ਿਲ੍ਹੇ ਆ, ਇਹ ਮਰਾਠਵਾੜੇ 'ਚ ਆਪਾਂ ਵੱਜਦੇ ਆ, ਜਿੱਥੇ ਤੱਕ ਸ੍ਰੀ ਹਜ਼ੂਰ ਸਾਹਿਬ ਦਾ ਇਹ ਸਾਰਾ ਸਥਾਨ ਆਉਂਦਾ। ਔਰ ਮੁੰਬਈ ਜਿਹੜਾ ਇਹ ਕੋਂਕਣ ਏਰੀਆ ਵੱਜਦਾ। ਲਗਭਗ ਮਹਾਰਾਸ਼ਟਰ ਦੇ 36 ਜ਼ਿਲ੍ਹੇ ਆ। 36 ਜ਼ਿਲ੍ਹਿਆਂ ਦੇ ਵਿੱਚ ਸਿੱਖ ਪੰਥ ਦੀ ਸੰਗਤ ਬੈਠੀ ਹੈ ਔਰ ਹਰ ਥਾਂ ਤੋਂ ਸੰਗਤ ਵੱਡੇ ਪੱਧਰ ਤੇ ਇੱਥੇ ਤੁਸੀਂ ਵੇਖੋਗੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਆਏਗੀ ਔਰ ਵੱਡੇ ਇੰਤਜ਼ਾਮ ਕੀਤੇ ਗਏ ਆ। ਮਹਾਰਾਸ਼ਟਰ ਸਰਕਾਰ ਨੇ ਬਹੁਤ ਵੱਡਾ ਪ੍ਰਬੰਧ ਕੀਤਾ ਤੇ ਇਸ ਲਈ ਮਹਾਰਾਸ਼ਟਰ ਸਰਕਾਰ ਵਧਾਈ ਦੀ ਪਾਤਰ ਹੈ, ਜਿਹੜੀ ਗੁਰੂ ਸਾਹਿਬ ਜੀ ਦੀ ਇਸ ਸ਼ਤਾਬਦੀ ਮਨਾ ਰਹੇ ਹੈ। ਔਰ ਵੱਡੀ ਗੱਲ ਇੱਥੇ ਇਹ ਹੋਣ ਜਾ ਰਹੀ ਹੈ ਕਿ ਪੰਜਾਬ ਵਿੱਚ ਜਾਂ ਵੱਖ-ਵੱਖ ਸੂਬਿਆਂ 'ਚ ਆਪਾਂ ਸਿੱਖ ਪੰਥ ਵੱਲੋਂ ਇਹ ਸ਼ਤਾਬਦੀਆਂ ਮਨਾਉਂਦੇ ਹਾਂ, ਪਰ ਇੱਥੇ ਮਹਾਰਾਸ਼ਟਰ ਸਰਕਾਰ ਵੱਲੋਂ ਜਿੰਨੇ ਗੁਰੂ ਨਾਨਕ ਸਾਹਿਬ, ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਇਹ ਸਮਾਗਮ ਕੀਤੇ ਜਾ ਰਹੇ ਆ। ਵੱਡੀ ਪਹਿਲ ਕਦਮੀ ਕੀਤੀ ਗਈ ਹੈ। ਇਹ ਪਹਿਲਾ ਉਪਰਾਲਾ, ਇਸ ਲਈ ਇਹਦੀ ਵਿਲੱਖਣਤਾ ਇਹ ਹੈ।
ਬਾਬਾ ਜੀ, ਆਮ ਤੌਰ ਤੇ ਸਰਕਾਰ ਜਾਂ ਕਈ ਵਾਰ ਅਦਾਰੇ ਜਿਹੜੇ ਹੈਗੇ ਆਹਮੋ ਸਾਹਮਣੇ ਹੋ ਜਾਂਦੇ, ਪਰ ਅਸੀਂ ਵੇਖਿਆ ਸਰਕਾਰ ਦਾ ਪੂਰਾ ਸਹਿਯੋਗ ਹੈ। ਇਹ ਟਿਊਨਿੰਗ ਜਿਹੜੀ ਹੈਗੀ ਆ, ਤਾਲਮੇਲ ਕਿਵੇਂ ਸੈੱਟ ਹੈ?
ਦੇਖੋ, ਮਹਾਰਾਸ਼ਟਰ ਦੀ ਸਰਕਾਰ ਹੈ, ਇੱਥੋਂ ਤੱਕ ਸ੍ਰੀ ਹਜ਼ੂਰ ਸਾਹਿਬ ਦਾ ਸਮੁੱਚਾ ਪ੍ਰਬੰਧ ਇੱਥੋਂ ਦੇ ਜਥੇਦਾਰ ਸੰਤ ਬਾਬਾ ਕੁਲਵੰਤ ਸਿੰਘ ਜੀ ਔਰ ਤਖਤ ਸੱਚਖੰਡ ਬੋਰਡ ਔਰ ਇੱਥੋਂ ਦੀ ਸਮੁੱਚੀ ਸੰਗਤ, ਇਹ ਸਾਰੇ ਇਕਜੁੱਟ ਹੋ ਕੇ ਸਾਰੇ ਪ੍ਰੋਗਰਾਮ ਕਰ ਰਹੇ ਆ। ਔਰ ਅਸੀਂ ਇਹ ਤੋਂ ਪਹਿਲਾਂ ਸਾਰਿਆਂ ਨਾਲ ਪਿਛਲੇ 1 ਸਾਲ ਤੋਂ ਮੀਟਿੰਗਾਂ ਚੱਲ ਰਹੀਆਂ ਔਰ ਮੀਟਿੰਗਾਂ ਦੇ ਵਿੱਚ ਇਹ ਸਾਰੀ ਰੂਪਰੇਖਾ ਬਣਾਈ ਗਈ ਹੈ। ਮਾਨਯੋਗ ਸੀਐਮ ਸਾਹਿਬ ਸ੍ਰੀ ਦਵਿੰਦਰ ਫੜਨਵੀਸ ਜੀ ਨੇ ਇਹਨਾਂ ਸਮਾਗਮਾਂ ਨੂੰ ਬੜੀ ਸੂਖਮ ਦ੍ਰਿਸ਼ਟੀ ਦੇ ਨਾਲ, ਬੜੇ ਧਿਆਨ ਦੇ ਨਾਲ, ਇੱਕ ਇੱਕ ਕਦਮ ਉਹਨਾਂ ਨੇ ਬੜਾ ਸੋਚ ਸਮਝ ਕੇ ਗੁਰੂ ਸਾਹਿਬ ਦੇ ਸਤਿਕਾਰ ਲਈ ਚੁੱਕਿਆ। ਉਹਨਾਂ ਦੇ ਮੰਤਰੀ ਮੰਡਲ ਦੀ ਟੀਮ, ਸਾਡੇ ਗਿਰੀਸ਼ ਮਹਾਜਨ ਜੀ ਜੋ ਮੰਤਰੀ ਹੈ, ਇਹਨਾਂ ਦਾ ਵੀ ਬਹੁਤ ਵੱਡਾ ਸਾਨੂੰ ਸਹਿਯੋਗ ਹੈ, ਕਿਉਂਕਿ ਮਰਾਠਵਾੜੇ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ, ਇਸ ਇਲਾਕੇ ਦੇ ਵਿੱਚ ਇਹਨਾਂ ਦਾ ਮੇਨ ਯੋਗਦਾਨ ਹੈ। ਇੱਥੋਂ ਐਮਐਲਏ ਵੀ ਬਣਦੇ ਆ, ਇਸ ਕਰਕੇ ਇਹਨਾਂ ਨੇ ਬਹੁਤ ਵੱਡਾ ਸਾਡਾ ਸਹਿਯੋਗ ਦਿੱਤਾ।
ਬਾਬਾ ਜੀ, ਇਹ ਜਿਹੜੇ ਸਮਾਗਮ ਨੇ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਲਈ ਕਿੰਨੇ ਕੁ ਸਹਾਈ ਸਮਝਦੇ ਹੋ ਰਹੇ?
ਮੈਂ ਇਹ ਸਮਝਦਾ ਵੀ ਲਗਭਗ ਸਿੱਖ ਪੰਥ ਦਾ ਜਿਹੜਾ ਹਿੱਸਾ ਸੀ, ਜਿਵੇਂ ਸਾਡੇ ਸਿੰਧੀ ਹੈ, ਵਣਜਾਰੇ ਹੈ, ਸਿਕਲੀਗਰ ਹੈ ਔਰ ਲਬਾਣੇ ਹੈ, ਵਾਲਮੀਕੀ ਸਮਾਜ ਹੈ, ਭਗਤ ਨਾਮਦੇਵ ਜੀ ਦੀ ਵਾਰਕਰੀ ਸੰਪਰਦਾਇ ਦਾ ਸਮਾਜ ਹੈ ਔਰ ਇਸੇ ਤਰ੍ਹਾਂ ਸਾਡੇ ਹੋਰ ਜਿੰਨੇ ਸਮਾਜ ਹੈ ਇੱਥੇ ਮਹਾਰਾਸ਼ਟਰ ਦੇ ਵਿੱਚ, ਇਹ ਲਗਭਗ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਇਹ ਸੰਗਤ ਗੁਰੂ ਘਰ ਨਾਲ ਜੁੜੀ ਹੋਈ ਹੈ। ਲੇਕਿਨ ਉਪਰਾਲਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਬਾਅਦ 325 ਸਾਲ ਤੋਂ ਬਾਅਦ ਇਹ ਪਹਿਲਾ ਉਪਰਾਲਾ ਹੋਇਆ ਕਿ ਅਸੀਂ ਸਾਰਿਆਂ ਨੂੰ ਇਕਜੁੱਟ ਕਰਨ ਜਾ ਰਹੇ ਹਾਂ ਔਰ ਸਾਰੇ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਆ ਰਹੇ ਆ। ਔਰ ਇੱਥੋਂ ਦੀ ਸੰਗਤ ਨੂੰ ਇੰਨਾ ਉਤਸ਼ਾਹ, ਇਹਨਾਂ ਦੇ ਨੌਜਵਾਨਾਂ ਦੇ ਅੰਦਰ ਇੰਨਾ ਉਤਸ਼ਾਹ ਕਿ ਇਹ ਅੱਜ ਆਪਣੇ ਆਪ ਨੂੰ ਬਹੁਤ ਵੱਡੀ ਸ਼ਕਤੀ ਦਾ ਅਹਿਸਾਸ ਕਰ ਰਹੇ ਆ ਕਿ ਸਾਡੇ ਨਾਲ ਪਹਿਲੀ ਵਾਰ ਸਾਨੂੰ ਐਡਾ ਵੱਡਾ ਮਾਣ ਮਿਲਿਆ ਔਰ ਮਹਾਰਾਸ਼ਟਰ ਦੀ ਸਰਕਾਰ ਵੱਲੋਂ ਮਿਲਿਆ, ਸਮੁੱਚੇ ਮਹਾਰਾਸ਼ਟਰ ਵੱਲੋਂ ਸਾਨੂੰ ਅੱਜ ਬਹੁਤ ਵੱਡਾ ਸਨਮਾਨ ਦੇ ਕੇ ਸਾਨੂੰ ਬਰਾਬਰ ਲਿਆ ਕੇ ਗੁਰੂ ਸਾਹਿਬ ਦੇ ਸਤਿਕਾਰ ਲਈ ਇਹਨਾਂ ਨੇ ਸਾਰਿਆਂ ਨੂੰ ਇਕਜੁੱਟ ਕੀਤਾ। ਇਹਦੇ ਲਈ ਬਹੁਤ ਵੱਡਾ ਇੱਥੋਂ ਦੀ ਸੰਗਤ ਦੇ ਵਿੱਚ ਇੱਕ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਔਰ ਇਹ ਕਰੋੜਾਂ ਦੀ ਗਿਣਤੀ ਵਿੱਚ ਹੈ। ਕਰੋੜਾਂ ਦੀ ਗਿਣਤੀ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ, ਜਿਨ੍ਹਾਂ ਨੂੰ ਨਾਨਕ ਪੰਥੀ ਆਖਦੇ ਆ, ਇਹਨਾਂ ਦੀ ਬਹੁਤ ਵੱਡੀ ਭੂਮਿਕਾ ਸਿੱਖ ਪੰਥ ਦੇ ਇਤਿਹਾਸ ਵਿੱਚ ਔਰ ਇਹ ਦੁਬਾਰਾ ਗੁਰੂ ਘਰ ਦੀ ਸ਼ਕਤੀ ਔਰ ਸਮੁੱਚਾ ਮਹਾਰਾਸ਼ਟਰ ਅਸੀਂ ਇਕਜੁੱਟ ਹੋਣ ਜਾ ਰਹੇ।
ਆਖਰੀ ਸਵਾਲ ਹੈ, ਬਹੁਤ ਵੱਡੀ ਜ਼ਿੰਮੇਵਾਰੀ ਤੁਸੀਂ ਨਿਭਾ ਰਹੇ ਹੋ ਤੇ ਮਹਾਰਾਸ਼ਟਰ ਸਰਕਾਰ ਵੱਲੋਂ ਵੀ ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ ਇਹਨਾਂ ਸਮਾਗਮਾਂ ਦੇ ਲਈ।
ਹਾਂਜੀ, ਮਹਾਰਾਸ਼ਟਰ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦੀ ਸਮੁੱਚੀ ਸਰਕਾਰ ਨੇ ਇਹ ਮਹਿਸੂਸ ਕੀਤਾ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਅਗਰ ਇਸ ਧਰਤੀ ਤੇ ਨਾ ਹੁੰਦੀ ਤਾਂ ਅੱਜ ਹਿੰਦੂ ਧਰਮ ਦੀ ਹੋਂਦ ਨਾ ਸਾਡੇ ਵਿੱਚ ਹੁੰਦੀ। ਗੁਰੂ ਸਾਹਿਬ ਦੇ ਸਤਿਕਾਰ ਲਈ, ਉਹਨਾਂ ਦੇ ਪਰਉਪਕਾਰਾਂ ਨੂੰ ਯਾਦ ਕਰਨ ਲਈ ਉਹਨਾਂ ਨੇ ਨਤਮਸਤਕ ਹੋਏ ਆ ਔਰ ਸਾਡਾ ਸਾਰਿਆਂ ਦਾ ਸਹਿਯੋਗ ਲਿਆ, ਤੁਹਾਡਾ ਵੀ, ਸਮੁੱਚੇ ਸਿੱਖ ਪੰਥ ਦਾ ਵੀ, ਖਾਲਸਾ ਪੰਥ ਦਾ ਵੀ। ਇਸ ਕਰਕੇ ਉਹਨਾਂ ਨੇ ਆਪਣਾ ਇਹ ਫਰਜ਼ ਨਿਭਾਉਂਦਿਆਂ ਹੋਇਆਂ ਇਸ ਸ਼ਤਾਬਦੀ ਸਮਾਗਮ ਉਲੀਕੇ ਆ ਔਰ ਉਹਨਾਂ ਨੇ ਦਾਸ ਨੂੰ ਵੀ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ ਕਿ ਜੋ ਸੇਵਾ ਇਹ ਮਿਲੀ ਹੈ, ਇਸ ਸੇਵਾ ਨੂੰ ਆਪਾਂ ਤਨਦੇਹੀ ਨਾਲ ਸਾਰੇ ਨਿਭਾ ਸਕੀਏ।